ਹਸਪਤਾਲ ਅਤੇ ਡਾਕਟਰ, ਇਹਨਾਂ ਦੇ ਉੱਪਰ ਅਕਸਰ ਹੀ ਸਵਾਲ ਖੜੇ ਹੋ ਜਾਂਦੇ ਨੇ, ਕਿਉਂਕਿ ਅਸੀਂ ਆਪਣੇ ਅਜੀਜ਼ ਦੀ, ਆਪਣੇ ਪਰਿਵਾਰਿਕ ਮੈਂਬਰਾਂ ਦੀ, ਉਹਨਾਂ ਕੀਮਤੀਆਂ ਜਾਨਾਂ ਨੂੰ ਇਹਨਾਂ ਦੇ ਹੱਥਾਂ ਦੇ ਵਿੱਚ ਦੇ ਦਿੰਦੇ ਹਾਂ ਤੇ ਇਹਨਾਂ ਦੇ ਭਰੋਸੇ ਤੇ ਉਹ ਸਭ ਕੁਝ ਕਰਨ ਨੂੰ ਤਿਆਰ ਹੋ ਜਾਂਦੇ ਹਾਂ, ਜੋ ਵੀ ਕੁਝ ਇਹ ਡਾਕਟਰ ਜਾਂ ਫਿਰ ਹਸਪਤਾਲ ਵਾਲੇ ਆਖ ਰਹੇ ਹੁੰਦੇ ਨੇ। ਭਾਵੇਂ ਤੁਹਾਡੇ ਪਰਿਵਾਰਿਕ ਜੀ ਨੂੰ ਕੋਈ ਵੈਂਟੀਲੇਟਰ ਤੇ 10 ਦਿਨ ਲਗਾਈ ਰੱਖੇ, ਤੁਸੀਂ ਇੰਨੀ ਹਿੰਮਤ ਨਹੀਂ ਕਰ ਸਕਦੇ ਉਹਨਾਂ ਨੂੰ ਪੁੱਛਣ ਦੀ ਕਿ ਆਖਿਰਕਾਰ ਉਹ ਠੀਕ ਹੋ ਵੀ ਜਾਣਗੇ, ਸਾਹ ਚੱਲ ਵੀ ਰਹੇ ਨੇ ਜਾਂ ਫਿਰ ਸਿਰਫ ਆਰਟੀਫੀਸ਼ੀਅਲ ਹੀ ਨੇ। ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਨਾ ਤਾਂ ਹੀ ਹਸਪਤਾਲ ਵਾਲੇ ਸਿੱਧੀ ਤਰ੍ਹਾਂ ਦਿੰਦੇ ਨੇ ਅਤੇ ਨਾ ਹੀ ਤੁਹਾਨੂੰ ਹਸਪਤਾਲ ਤੋਂ ਛੁੱਟੀ ਕਰਕੇ ਹੀ ਜਾਣ ਦਿੰਦੇ ਨੇ। ਇਸ ਤੋਂ ਵੀ ਮਾੜੀ ਕਿਸਮਤ ਉਦੋਂ ਹੋ ਜਾਂਦੀ ਹੈ ਜਦੋਂ ਇਹਨਾਂ ਹਸਪਤਾਲ ਵਾਲਿਆਂ ਦੇ ਵੱਲੋਂ ਤੁਹਾਨੂੰ ਕਿਸੇ ਦੂਜੇ ਹਸਪਤਾਲ ਰੈਫਰ ਨਹੀਂ ਕੀਤਾ ਜਾਂਦਾ ਅਤੇ ਉਹ ਆਖਦੇ ਨੇ ਕਿ ਇਸ ਤਰ੍ਹਾਂ ਕਰਨ ਦੇ ਲਈ ਅਸੀਂ ਕਿਉਂ ਲਿਖੀਏ, ਜਦੋਂ ਕਿ ਸਾਡੇ ਕੋਲ ਸਾਰੇ ਸੋਰਸ ਮੌਜੂਦ ਨੇ। ਪਰ ਤੁਹਾਡੇ ਕੋਲ ਸ਼ਾਇਦ ਚੰਗੇ ਡਾਕਟਰ ਨਹੀਂ ਮੌਜੂਦ, ਜਿਸ ਕਰਕੇ ਤੁਸੀਂ ਇਹ ਗੱਲ ਲਿਖਣ ਦੇ ਵਿੱਚ ਆਪਣੀ ਸ਼ਰਮ ਮਹਿਸੂਸ ਕਰ ਰਹੇ ਹੋ ਕਿ ਅਸੀਂ ਕਿਉਂ ਰੈਫਰ ਕਰੀਏ। ਇਹੋ ਜਿਹੇ ਹਾਲਾਤ ਅਤੇ ਘਟਨਾਵਾਂ ਅਸੀਂ ਅਕਸਰ ਦੇਖੀਆਂ ਨੇ, ਤੁਹਾਡੇ ਨਾਲ ਵੀ ਬੀਤੀਆਂ ਹੋਣਗੀਆਂ। ਬੀਤੇ ਕੁਝ ਸਮਾਂ ਪਹਿਲਾਂ ਹੀ ਇੱਕ ਬੱਚੇ ਦੇ, ਜੋ ਕਿ ਮਾਸੂਮ ਜਿਹਾ ਸਰਦਾਰ ਬੱਚਾ ਸੀ, ਖਰੜ ਦੀ ਉਹ ਘਟਨਾ ਸੀ, ਉਹਦੇ ਬਾਲ ਲੱਗੀ ਸੀ, ਮੂੰਹ ਦਾ ਆਪਰੇਸ਼ਨ ਹੁੰਦਾ ਤੇ ਉਸ ਤੋਂ ਬਾਅਦ ਛੋਟੇ ਜਿਹੇ ਆਪਰੇਸ਼ਨ ਨੂੰ ਕਹਿਣ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਪਤਾ ਨਹੀਂ ਇਸ ਬੱਚੇ ਦੀ ਮੌਤ ਕਿਵੇਂ ਹੋ ਗਈ। ਪਰਿਵਾਰਕ ਮੈਂਬਰ ਕਾਫੀ ਸਮੇਂ ਤੱਕ ਰੋਂਦਾ ਰਿਹਾ, ਚੀਕਦਾ ਰਿਹਾ, ਇਨਸਾਫ ਮੰਗਦਾ ਰਿਹਾ ਤੇ ਇਸੇ ਤਰ੍ਹਾਂ ਦੇ ਕਈ ਕੇਸ ਲਗਾਤਾਰ ਹੁਣ ਤੱਕ ਵੀ ਆ ਰਹੇ ਨੇ। ਹਸਪਤਾਲਾਂ ਵਾਲਿਆਂ ਨੂੰ ਕੋਈ ਪੁੱਛਣ ਵਾਲਾ ਨਹੀਂ, ਨਾ ਡਾਕਟਰਾਂ ਦੇ ਉੱਪਰ ਕੋਈ ਕਾਰਵਾਈ ਕਰਨ ਵਾਲਾ ਨਹੀਂ, ਜਿਸ ਦੇ ਕਾਰਨ ਇਹਨਾਂ ਨੂੰ ਕਿਸੇ ਚੀਜ਼ ਦਾ, ਕਿਸੇ ਗੱਲ ਦਾ ਡਰ ਨਹੀਂ। ਕਿੰਨੀਆਂ ਹੀ ਗਰਭਵਤੀ ਕੁੜੀਆਂ ਇਹਨਾਂ ਡਾਕਟਰਾਂ ਦੇ ਹੱਥੋਂ ਆਪਣੀ ਜਾਨ ਵੀ ਗਵਾ ਚੁੱਕੀਆਂ ਨੇ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਬਾਅਦ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨ ਜੋਗੇ ਰਹਿ ਜਾਂਦੇ ਨੇ। ਨਿੱਕੇ ਨਿੱਕੇ ਮਾਸੂਮ ਬੱਚਿਆਂ ਦੀਆਂ ਜਾਨਾਂ ਦੇ ਨਾਲ ਇਹ ਖੇਡਦੇ ਨੇ ਅਤੇ ਬਾਅਦ ਦੇ ਵਿੱਚ ਮਾਪਿਓ ਰੋਂਦੇ ਕੁਰਲਾਂਦੇ ਇਹੀ ਆਖਦੇ ਨੇ ਕਿ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ, ਇਹ ਤਾਂ ਆਖ ਰਹੇ ਸੀ ਕਿ ਕੱਲ ਨੂੰ ਛੁੱਟੀ ਹੋ ਜਾਣੀ ਹੈ ਅਤੇ ਹੁਣ ਇਹਨਾਂ ਨੇ ਸਾਡੇ ਪੁੱਤ ਦੀ, ਸਾਡੇ ਜਵਾਕ ਦੀ ਜਾਨ ਲੈ ਲਈ। ਕਿਤੇ ਤਾਂ ਨਰਸਾਂ ਟੀਕਾ ਲਗਾਉਂਦੇ ਸਮੇਂ ਫੋਨ ਦੇ ਉੱਪਰ ਗੱਲ ਕਰ ਰਹੀਆਂ ਹੁੰਦੀਆਂ ਨੇ, ਕਿਤੇ ਤਾਂ ਉਹਨਾਂ ਦੇ ਵੱਲੋਂ ਇੱਕ ਦੀ ਥਾਂ ਤੇ ਦੋ ਦੋ ਟੀਕੇ ਲਗਾ ਦਿੱਤੇ ਜਾਂਦੇ ਨੇ। ਹੁਣ ਇੱਕ ਇਹੋ ਜਿਹੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 30 ਸਾਲ ਦੀ ਲੈਕਚਰਰ ਦੀ ਜਾਨ ਗਈ ਹੈ ਤੇ ਉਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਹਸਪਤਾਲ ਦੇ ਉੱਪਰ ਵੀ ਅਤੇ ਡਾਕਟਰਾਂ ਦੇ ਉੱਪਰ ਵੀ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਉਹੀ ਡਾਕਟਰ ਜੋ ਇਸ ਪਰਿਵਾਰ ਨੂੰ ਭਰੋਸਾ ਦੇ ਰਿਹਾ ਸੀ ਕਿ ਇਹ ਛੋਟਾ ਜਿਹਾ ਆਪਰੇਸ਼ਨ ਹੈ, ਤੁਸੀਂ 9-10 ਵਜੇ ਆਣਾ ਹੈ, 4 ਵਜੇ ਤੱਕ ਅਸੀਂ ਤੁਹਾਨੂੰ ਫ੍ਰੀ ਕਰ ਦੇਵਾਂਗੇ। ਰਾਤ ਦੇ 9 ਵਜੇ ਤੱਕ ਪਰਿਵਾਰਕ ਮੈਂਬਰ ਇੱਥੇ ਖੱਜਲ ਖੁਆਰ ਹੁੰਦੇ ਰਹੇ। 10:30 ਵਜੇ ਜਾ ਕੇ ਉਹਨਾਂ ਦੇ ਵੱਲੋਂ ਇਸ ਕੁੜੀ ਦੀ ਮ੍ਰਿਤਕ ਦੇਹ ਨੂੰ ਬਾਹਰ ਰੱਖ ਦਿੱਤਾ ਗਿਆ ਤੇ ਕਿਹਾ ਗਿਆ ਕਿ ਸਾਡੇ ਹੱਥ ਪੱਲੇ ਕੁਝ ਨਹੀਂ ਹੈ। ਕੁੜੀ ਨੀਲੀ ਪੈ ਚੁੱਕੀ ਸੀ। ਨੇਵੀ ਦੇ ਵਿੱਚ ਇਸ ਦਾ ਘਰ ਵਾਲਾ ਹੈ, ਵਿਆਹੀ ਹੋਈ ਇਹ ਕੁੜੀ ਸੀ। ਇਸ ਮੌਕੇ ਤੇ ਦੁਖੀ ਪਰਿਵਾਰਕ ਮੈਂਬਰ ਕੀ ਆਖ ਰਹੇ ਨੇ ਅਤੇ ਇਸ ਹਸਪਤਾਲ ਅਤੇ ਡਾਕਟਰਾਂ ਦੇ ਉੱਪਰ ਕੀ ਇਲਜ਼ਾਮ ਲੱਗੇ ਨੇ, ਜਾਣਦੇ ਹਾਂ।
ਆਈਏ, ਇਲਜ਼ਾਮ ਤਾਂ ਉਹ ਹੁੰਦਾ ਹੈ ਜੇ ਕੁਝ ਸਾਹਮਣੇ ਨਾ ਨਜ਼ਰ ਆਉਂਦਾ ਹੋਵੇ। ਪਰਿਵਾਰ ਇੱਕ ਮਾਈਨਰ ਸਪਾਈਨ ਦੀ ਆਪਰੇਟ ਕਰਾਉਣ ਦੇ ਲਈ ਕੁੜੀ ਕਾਰ ਟਾਂਡੇ ਆਪ ਚਲਾ ਕੇ, ਖੁਦ ਚੱਲ ਕੇ ਹਸਪੀਟਲ ਜਾਈਏ, ਜਿਹਦੇ ਲਈ 15 ਮਿੰਟ ਦੇ ਲਈ ਜਿਹਦਾ ਆਪਰੇਸ਼ਨ ਥੀਏਟਰ ਚ ਲਿਜਾਣ ਦਾ ਟਾਈਮ ਦਿੱਤਾ ਗਿਆ ਸੀ। ਜਦੋਂ 5.5 ਘੰਟੇ ਉਹ ਕੁੜੀ ਆਪਰੇਸ਼ਨ ਥੀਏਟਰ ਚੋਂ ਬਾਹਰ ਨਹੀਂ ਆਂਦੀ, ਉਹਦਾ ਬਾਪ ਕਹਿੰਦਾ ਹੈ ਕਿ ਮੇਰੀ ਕੁੜੀ ਨੂੰ ਕੀ ਹੋ ਗਿਆ, ਦੱਸੋ ਕੀ ਹੋਇਆ।
ਹਸਪਤਾਲ ਦੇ ਵਿੱਚ ਇਲਾਜ ਦੌਰਾਨ ਜਿਹੜੀ ਕਿ
ਜਦੋਂ ਥੋੜਾ ਜਿਹਾ ਪ੍ਰੈਸ਼ਰਾਈਜ਼ ਕਰਦਾ ਹੈ ਤੇ ਉਹਨੂੰ ਇਹ ਕਿਹਾ ਜਾਂਦਾ ਹੈ ਡਾਕਟਰ ਸਾਹਿਬ ਉਹਨਾਂ ਦੀ ਟੀਮ ਵੱਲੋਂ ਕਿ ਲੜਕੀ ਦੇ ਪੇਟ 'ਚ ਬਲੀਡਿੰਗ ਹੋ ਗਈ ਹੈ, ਓਵਰ ਬਲੀਡਿੰਗ ਹੋ ਗਈ ਹੈ, ਕਿ ਇਹ ਖੂਨ ਕੱਢਣਾ ਪਏਗਾ ਤੇ
ਇਲਾਜ ਸ਼ਰਮਾ ਜੀ, ਕੀ ਦੇਖਦੇ ਇਸ ਹਸਪੀਟਲ ਅੱਗੇ ਵੀ ਸੂਕਿਆ ਹੀ ਬਣਿਆ ਪਿਆ।
ਉਹਦੇ ਲਈ ਸਾਨੂੰ ਪੇਟ ਕੱਟਣਾ ਪਏਗਾ। ਤੇ ਜਦੋਂ ਬਾਪ ਜਿਹਦੀ ਕੁੜੀ ਇਹੋ ਜਿਹੀ ਹਾਲਾਤਾਂ 'ਚ ਹੁੰਦੀ ਹੈ, ਉਹਨੇ ਕਿਹਾ ਜੀ ਜੋ ਕਰਨਾ ਕਰੋ, ਮੇਰੀ ਕੁੜੀ ਬਚਾਓ। ਇਹਨਾਂ ਨੇ ਪੇਟ ਪਾੜ ਕੇ ਖੂਨ ਕੱਢਿਆ ਨਹੀਂ ਕੱਢਿਆ ਇਹ ਜਾਣਦੇ ਆ। ਤੇ ਕੱਲ ਰਾਤ ਦੀ ਕੁੜੀ 11 ਵਜੇ ਦੀ ਜਿਹੜੀ ਵੈਂਟੀਲੇਟਰ ਤੇ ਸੀਗੀ, ਇਹ ਆਪਣੀ ਗਲਤੀ ਛੁਪਾਉਣ ਲਈ ਪਹਿਲਾਂ 5.5 ਘੰਟੇ ਪਰਿਵਾਰ ਨੂੰ ਨਹੀਂ ਦੱਸਿਆ। ਮੁੜ ਕੇ ਜਿਹੜਾ ਹੈਗਾ ਅੱਜ ਸਵੇਰੇ 3-4 ਵਾਰੀ ਡਾਕਟਰ ਸਾਹਿਬ ਨਾਲ ਗੱਲ ਕੀਤੀ, ਟਾਲ ਮਟੋਲ ਕਰਦੇ ਸੀ ਜਾਂ ਸੱਚਾਈ ਦੱਸੋ ਜੋ ਸੱਚ ਹੈ। ਫਿਰ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਜੋ ਕਹਿ ਰਹੇ ਹੋ ਜੇ ਨਹੀਂ ਹੈ ਕੁਛ ਤੇ ਸਾਨੂੰ ਦੱਸੋ। ਫਿਰ ਉਹਨਾਂ ਨੇ ਡਿਕਲੇਅਰ ਕੀਤਾ।
ਇੱਕ ਬਈ ਕਹਿੰਦੇ ਇੱਕ ਕੁੜੀ ਦੀ ਹੋਰ ਮੌਤ ਹੋਈ ਹੈ, 23 ਸਾਲ ਦੀ ਉਮਰ ਹੈ ਉਹਦੀ।
ਇੱਕ ਕੁੜੀ ਦੀ ਨਹੀਂ ਨੋਨੂ ਜੀ, ਮੈਨੂੰ ਹੁਣੀ ਇੱਥੇ ਖੜੇ ਖੜੇ ਇੱਕ ਕੁੜੀ, ਇੱਕ 3-4 ਦਿਨ ਪਹਿਲਾਂ 30 ਸਾਲਾਂ ਦੀ ਕੁੜੀ ਹੋਰ, ਇੱਕ ਮਤਲਬ ਨਿਰੰਤਰ ਇੱਥੇ ਮਿਸ ਹੈਪਨਿੰਗਸ, ਟ੍ਰੈਜਡੀਜ਼ ਹੋ ਰਹੀਆਂ।
ਜਿਹੜੀ ਅੱਜ ਲੜਕੀ ਦੀ ਡੈਥ ਹੋਈ
ਭਾਈ ਕਿੱਦਾਂ ਨਹੀਂ?
ਅਸੀਂ 30 ਸਾਲਾਂ ਦੀ ਸੋਨਮ ਲੜਕੀ ਹੈ।
ਹੈ, ਕੀ ਨਾਮ ਹੈ ਉਸਦਾ? ਕਿੰਨੀ
ਤੁਹਾਡੇ ਮਾਧਿਅਮ ਨਾਲ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਜਲੰਧਰ ਦੇ ਡੀਸੀ ਸਾਹਿਬ ਨੂੰ ਔਰ ਸਿਵਲ ਸਰਜਨ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਸ ਹਸਪੀਟਲ ਦਾ ਸਾਰਾ ਰਿਕਾਰਡ ਚੈੱਕ ਕੀਤਾ ਹੈ, ਵੈਰੀਫਾਈ ਕੀਤਾ ਜਾਵੇ, ਜਿਹੜੀਆਂ ਡੈਥ ਹੋਈਆਂ ਉਹਦਾ ਵੀ ਡਾਟਾ ਲੈਣਾ ਚਾਹੀਦਾ। ਔਰ ਇਹਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਜਿਹੜੀ ਅਸੀਂ ਕਿਹਾ ਕਿ ਇਸ ਕੁੜੀ ਦੀ ਡੈਥ ਦੇ ਕੇਸ ਦੇ ਵਿੱਚ ਮੈਡੀਕਲ ਬੋਰਡ ਬਿਠਾ ਕੇ, ਵੀਡੀਓਗ੍ਰਾਫੀ ਕਰਾ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕਰਨੀ।
ਸੋਨਮ ਜਿਹੜੀ ਮੈਰਿਡ ਸੀ ਕਿ ਅਨਮੈਰਿਡ ਸੀ?
ਕੁੜੀ ਮੈਰਿਡ ਸੀ, ਸਰਕਾਰੀ ਟੀਚਰ ਸੀ।
ਕਿੱਥੇ ਰਹਿੰਦੇ ਸੀ ਇਹ?
ਹਾਂਜੀ, ਟਾਂਡੇ ਗੁਰਦਾਸਪੁਰ ਡਿਸਟ੍ਰਿਕਟ ਦੇ ਨਾਲ ਹੈ।
ਕਿੱਥੇ ਦੇ ਰਹਿਣ ਵਾਲੇ? ਤੇ ਹਸਪੀਟਲ ਕਿਹੜਾ ਹੈ ਜੀ?
ਇਹ ਅਰਮਾਨ ਹਸਪੀਟਲ ਜਲੰਧਰ।
ਕੱਲ੍ਹ ਹੀ ਭਰਾ ਆਪਰੇਸ਼ਨ ਵਾਸਤੇ ਲੈ ਕੇ ਆਂਦੀ।
ਅੱਛਾ ਜੀ।
2 ਦਿਨ ਪਹਿਲਾਂ ਵੀ ਆਏ ਸੀਗੇ, ਕਹਿੰਦੇ ਆਪਰੇਸ਼ਨ ਹੀ ਹੋਣਾ ਨਿੱਕਾ ਜਿਹਾ, 15 ਮਿੰਟਾਂ ਦਾ ਆਪਰੇਸ਼ਨ ਆ।
ਅੱਛਾ ਜੀ। ਹਾਂਜੀ।
ਆਪਰੇਸ਼ਨ ਨਿਊਰੋ ਦਾ, ਉਹਦਾ ਹੀ ਰੀੜ੍ਹ ਦੀ ਹੱਡੀ ਦਾ ਮਾਸਾ ਮਣਕਾ ਅੰਦਰ ਚਲ ਗਿਆ ਸੀ ਉਹਦਾ। ਉਹ ਕੱਟ ਕੇ ਕਹਿੰਦੇ ਕੱਢ ਦੇਣਾ, ਇਹਦੀ ਸਪਾਈਨ ਨੂੰ ਦੱਬ ਲੱਗਦੀ ਆ। ਅਸੀਂ ਕਿਹਾ ਕੋਈ ਗੱਲ ਨਹੀਂ, 15 ਮਿੰਟ ਦੇ ਵਿੱਚ ਹੋ ਜਾਣਾ। ਉਹ 15 ਮਿੰਟ ਦਾ ਆਪਰੇਸ਼ਨ ਕਰਕੇ ਅੰਦਰ 3 ਘੰਟੇ 5 ਡਾਕਟਰ ਆਪੇ ਹੀ ਘੋਲਦਾ ਰਿਹਾ। ਕਿਤੇ ਖੂਨ ਚੜਾਤਾ, ਕਿਤੇ ਡਾਕਟਰ ਬੁਲਾ ਲਏ। ਉਹ ਸਾਨੂੰ ਦੱਸਿਆ ਜਦੋਂ ਕੁੜੀ ਮਰ ਗਈ। ਉਹ ਫੇਰ ਕਹਿੰਦਾ ਇਹਦਾ ਪੇਟ ਖੋਲਣਾ, ਇਹਦੇ ਬਲੀਡਿੰਗ ਅੰਦਰ ਹੋ ਗਈ ਪੇਟ 'ਚ। ਉਹ ਅਸੀਂ ਕਿਹਾ ਖੋਲ ਦੇ, ਹੁਣ ਤੂੰ ਕੀ ਕਰਨਾ? ਉਹ ਕਹਿੰਦਾ ਹੈ ਨਹੀਂ ਚਾਂਸ, ਕੀ ਕਰੀਏ? ਉਹ ਮਾਰ ਕੇ ਧੀ ਮੇਰੀ ਸੁੱਟਤੀ।
ਮਾਤਾ ਜੀ, ਕੁੜੀ ਕੰਮ ਕੀ ਕਰਦੀ ਸੀ?
ਲੈਕਚਰਾਰ, ਬਾਇਓ ਦੀ ਲੈਕਚਰਾਰ, ਗੱਡੀ ਚਲਾ ਕੁੜੀ ਕੱਲ ਤੇ ਮੇਰੇ ਸਾਡੇ ਨਾਲ ਹੀ ਮਾਂ ਪਿਓ ਨਾਲ ਹੀ ਆਏ ਸੀ ਗੱਡੀ ਚਲਾ ਮੇਰੀ ਧੀ।
ਇਹ ਤਾਂ ਉਹਨਾਂ ਦੀ ਲਾਪਰਵਾਹੀ ਦੇ ਕਰਕੇ ਹੋਇਆ, ਛੋਟਾ ਜਿਹਾ ਆਪਰੇਸ਼ਨ ਸੀ ਜਿਹੜਾ, ਉਹਨਾਂ ਦੀ ਲਾਪਰਵਾਹੀ ਦੇ ਕਰਕੇ ਹੋਇਆ।
ਏਜ ਕਿੰਨੀ ਸੀ ਉਹਨਾਂ ਦੀ?
30 ਸਾਲ।
ਕਿੰਨੀ?
30 ਸਾਲ ਏਜ ਮੇਰੀ ਧੀ ਦੀ ਸਾਰੀ।
ਪ੍ਰੋਗਰਾਮ ਕੀ ਸੀ, ਕੀ ਗੱਲਬਾਤ ਕੀ ਹੋਈ ਪੂਰੀ?
ਕੁਛ ਵੀ ਨਹੀਂ ਗੱਲ।
ਬਾਬਾ ਮਾੜਾ ਮੋਬਾਈਲ ਪਿੱਛੇ ਰੱਖ ਯਾਰ।
ਸਪਾਈਨ ਦਾ।
ਕਾਹਦਾ ਪੇਸ਼ੈਂਟ ਸੀ?
ਉਹਦਾ ਪੀੜ ਦੀ ਹੱਡੀ।
ਲੜਕੀ ਦਾ ਨਾਮ ਕੀ, ਉਮਰ ਕਿੰਨੀ ਸੀ ਲੜਕੀ ਦੀ?
30 ਸਾਲ ਉਮਰ।
30 ਸਾਲ ਸੀ। ਕੀ ਨਾਮ ਕੀ ਸੀ ਲੜਕੀ ਦਾ?
ਸੋਨਮ।
ਨਹੀਂ ਹੈ ਸਰ।
ਮੈਂ ਮੇਰੀ ਬੇਟੀ ਸੀ, ਮੈਂ ਅੱਛਾ ਜੀ। ਬੇਟੀ ਮੇਰੀ ਲੈਕਚਰਰ ਹੈ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਜੱਗੋਵਾਲ, ਆਪਣੇ ਤਾਰਾਗੜ੍ਹ।
ਅੱਛਾ ਜੀ।
ਤੇ 30 ਸਾਲ ਉਹਦੀ ਉਮਰ ਹੈ। ਅੱਧੇ ਪੌਣੇ ਘੰਟੇ ਦੀ ਸਰਜਰੀ ਹੈ ਤੇ ਇਹਨਾਂ ਨੂੰ ਫ੍ਰੀ ਕਰ ਦੇਣਾ। ਔਰ ਰਾਤ 8:30 ਵਜੇ ਤੱਕ ਮੈਂ ਮਗਰ ਘੁੰਮਦਾ ਰਿਹਾ ਇਹਨਾਂ ਦੇ, ਕੋਈ ਨਹੀਂ। ਫਿਰ 9 ਵਜੇ ਮੈਨੂੰ ਸੱਦਿਆ ਇਹਨਾਂ ਨੇ, ਕਹਿੰਦੇ ਜੀ ਇਹਦਾ ਜੀ ਅੰਦਰ ਨਾ ਬਲੀਡਿੰਗ ਹੋ ਗਈ। ਮੈਂ ਕਿਹਾ ਸਪਾਈਨ ਦਾ ਆਪਰੇਸ਼ਨ, ਬਲੀਡਿੰਗ ਕਿੱਦਾਂ ਹੋ ਗਈ? ਕਹਿੰਦੇ ਵੀ ਨਹੀਂ, ਇਹ ਬਲੀਡਿੰਗ ਹੋ ਗਈ ਹੈ ਕਿਸੇ ਕਾਰਨ ਕਰਕੇ, ਅਸੀਂ ਹੁਣ ਇਹਦਾ ਪੇਟ ਖੋਲ੍ਹਣਾ। ਤੇ ਮੈਂ ਕਿਹਾ ਇਸ ਤੋਂ ਇਲਾਵਾ ਕੋਈ ਹੱਲ ਨਹੀਂ? ਕਹਿੰਦੇ ਕੋਈ ਹੱਲ ਨਹੀਂ। ਕਹਿੰਦੇ ਇਹਦਾ ਬੀਪੀ ਫਾਲ ਕਰ ਗਿਆ ਵਾ। ਮੈਂ ਕਿਹਾ ਕਿੰਨਾ ਬੀਪੀ ਹੈ? ਕਹਿੰਦੇ 54, 55, 60 ਇਹਦਾ ਬੀਪੀ ਆ ਰਿਹਾ। ਮੈਂ ਕਿਹਾ ਪੇਟ ਖੋਲ੍ਹਣ ਤੋਂ ਬਿਨਾਂ ਕੋਈ ਹੱਲ ਨਹੀਂ? ਕਹਿੰਦੇ ਕੋਈ ਹੱਲ ਨਹੀਂ। ਮੈਂ ਕਿਹਾ ਜੀ ਖੋਲ੍ਹੋ ਤੁਸੀਂ। ਇਹਨਾਂ ਖੋਲ੍ਹ ਕੇ ਫਿਰ ਸਫਾਈ ਸਫੂਈ ਕੀਤੀ ਹੈ ਤੇ ਪਰ ਬੀਪੀ ਉਦਾਂ ਹੀ ਰਿਹਾ ਵਾ ਤੇ ਕੁੜੀ ਵੈਂਟੀਲੇਟਰ ਤੇ ਸੀ। ਫਿਰ ਇਹਨਾਂ 10:30 ਵਜੇ ਕੱਢ ਕੇ ਬਾਹਰ ਉੱਥੇ ਲਾਤੀ ਆਈਸੀਯੂ, ਪਰ ਉਹ ਕੁੜੀ ਅਨਕੌਂਸ਼ੀਅਸ ਸੀ। ਪਤਾ ਹੀ ਹੈ ਉਹ ਵੈਂਟੀਲੇਟਰ ਤੇ ਹੁਣ ਅਸੀਂ ਕਹਿ ਰੌਲਾ ਰੌਲਾ ਪਾ ਕੇ ਲਵਾਇਆ ਵਾ, ਕਹਿੰਦੇ ਬਸ।
ਕਿਹੜੀ ਜਗ੍ਹਾ ਤੋਂ ਆਏ?
ਮੇਰਾ ਪਿੰਡ ਨਵਾਂ ਚੱਲਦਾ ਗੁਰਦਾਸਪੁਰ।
ਤੇ ਕਿਹਨੇ ਰੈਫਰੈਂਸ ਦਿੱਤਾ ਸੀ ਤੁਹਾਨੂੰ?
ਬੇਟੀ ਟਾਂਡਾ ਰਾਮ ਭਾਈ, ਨੀਅਰ ਮੁਕੇਰੀਆਂ, ਹੁਸ਼ਿਆਰਪੁਰ।
ਇਹ ਹਸਪਤਾਲ ਦਾ ਰੈਫਰੈਂਸ ਕਿਹਨੇ ਦਿੱਤਾ ਸੀ ਤੁਹਾਨੂੰ?
ਇਹ ਸਾਡੇ ਪਿੰਡ ਇੱਕ ਨੋਨ ਸੀਗੇ, ਉਹਨਾਂ ਨੇ ਕਿਤੇ ਬਹੁਤ ਪਹਿਲੇ ਆਪਰੇਟ ਕਰਾਇਆ ਸੀਗਾ ਤੇ ਮੈਂ ਉਸ ਹਿਸਾਬ ਨਾਲ ਮੈਂ ਵੀ ਆ ਗਿਆ।
ਕਿਉਂਕਿ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਹਿ ਚੁੱਕਿਆ ਹਸਪਤਾਲ ਕਾਫੀ।
ਕਿਸੇ ਹੋਰ ਮਾਂ ਦਾ ਪੁੱਤ
ਮੈਂ ਤੇ ਉੱਥੋਂ ਬੜੀ ਦੂਰੋਂ ਆਇਆ ਵਾਂ, ਜੇ ਮੈਨੂੰ ਪਤਾ ਹੁੰਦਾ ਵੀ ਇਹ ਕੰਮ ਹੈ ਤੇ ਮੈਂ ਤੇ ਆਉਣਾ ਨਹੀਂ। ਇੱਥੇ ਆ ਕੇ ਪਤਾ ਲੱਗਾ ਵਾ।
ਡਾਕਟਰ ਨੇ ਡਿਕਲੇਅਰ ਕੀਤਾ ਤਾਂ ਲੜਕੀ ਦੀ ਡੈਥ ਹੋ ਗਈ ਹੋਈ ਹੈ?
ਹੁਣ ਡਿਕਲੇਅਰ ਕੀਤਾ ਵਾ।
ਹੁਣ ਕੀਤਾ?
ਹੁਣ ਕੀਤਾ।
ਤੇ ਡੈਥ ਕਦੋਂ ਹੋਈ ਸੀ ਉਹਦਾ ਤੁਹਾਨੂੰ ਪਤਾ?
ਡੈਥ ਮੇਰੇ ਹਿਸਾਬ ਨਾਲ ਰਾਤ ਹੀ ਹੋ ਗਈ।
ਸਰ, ਜਿਸ ਟਾਈਮ ਵੈਂਟੀਲੇਟਰ ਤੇ ਉਹਨਾਂ ਨੇ ਲਗਾਇਆ ਹੋਇਆ ਸੀਗਾ, ਉਸ ਦੌਰਾਨ ਤੁਹਾਡੇ ਕੋਈ ਪਰਿਵਾਰਿਕ ਮੈਂਬਰ ਜੋ ਅੰਦਰ ਲੜਕੀ ਦੇ ਕੋਲ ਗਿਆ ਸੀਗਾ?
ਮੈਂ ਗਿਆ ਸੀ।
ਉਸ ਟਾਈਮ ਕੰਡੀਸ਼ਨ ਕੀ ਸੀਗੀ?
ਕੰਡੀਸ਼ਨ ਸਰੀਰ ਸਾਰਾ ਠੰਡਾ ਸੀ ਉਹਦਾ।
ਆਪਰੇਟ ਕਦੋਂ ਹੋਇਆ ਸੀ ਲੜਕੀ ਦਾ?
ਕੱਲ 4 ਵਜੇ ਲੈ ਕੇ ਗਏ ਆ।
ਸ਼ਾਮੀ?
ਕਿਹਾ ਜਾ ਰਿਹਾ ਪੇਸ਼ੈਂਟ ਆਪ ਗੱਡੀ 'ਚ ਚਲਾ ਗਿਆ।
ਹਾਂਜੀ।
ਬਿਲਕੁਲ।
ਆਪ ਤੁਰ ਕੇ ਆਏ?
ਤੁਰ ਕੇ ਤੇ ਉੱਥੇ ਗਈ ਆ।
ਸੋ ਬਿਲਕੁਲ ਇਸ ਵਕਤ
ਮਾਨ ਹਸਪਤਾਲ ਦੇ ਵਿੱਚ ਇੱਕ ਲੜਕੀ ਦਾਖਲ ਹੋਈ।
ਸਰ, ਮਾੜਾ ਉੱਚੀ ਬੋਲ ਦੋ ਜੀ।
ਲੜਕੀ ਹੋਈ ਸੀ।
ਚੁੱਪ ਕਰ ਜਾ।
ਸੋਨਮ ਨਾਮ ਦੀ ਲੜਕੀ ਕੱਲ ਦਾਖਲ ਹੋਈ ਸੀ। ਸਪਾਈਨਰ ਦਾ ਉਹਦਾ ਮਾਈਨਰ ਜਿਹਾ ਆਪਰੇਸ਼ਨ ਸੀਗਾ, ਲੇਕਿਨ ਉਹ ਆਪਰੇਸ਼ਨ ਕਰਦਿਆਂ ਕੋਈ ਉਹਦੇ ਵਿੱਚ ਇਹਨਾਂ ਦੇ ਦੱਸਣ ਮੁਤਾਬਕ ਵੀ ਕੋਈ ਉਹਦੀ ਜਿੱਦਾਂ ਕੋਈ ਕਹਿ ਲਓ ਵੀ ਉਹਦੀ ਕੋਈ ਨਾੜ ਗਲਤ ਕੱਟੀ ਗਈ, ਜਿਹਦਾ ਕਰਕੇ ਉਹਦੇ ਬਲੀਡਿੰਗ ਹੋ ਗਈ। ਉਹਨਾਂ ਦੱਸਿਆ ਡਾਕਟਰ ਸਾਹਿਬ ਨੇ ਵੀ ਇਹਨਾਂ ਦੇ ਪੇਟ ਦੇ ਵਿੱਚ ਬਲੱਡ ਆ, ਵੀ ਉਹ ਜਿਹੜਾ ਬਲੱਡ ਆ ਵੀ ਉਹਦੇ ਸਾਨੂੰ ਪਰਿਵਾਰ ਨੇ ਕਿਹਾ ਵੀ ਠੀਕ ਹੈ, ਜੇ ਕਰ ਲਿਆ ਕਰ, ਲੇਕਿਨ ਉਹਨਾਂ ਕਰਤਾ। ਉਸ ਤੋਂ ਬਾਅਦ ਲੜਕੀ ਅਨਕੌਂਸ਼ੀਅਸ ਹੋ ਗਈ। ਅਨਕੌਂਸ਼ੀਅਸ ਹੋਣ ਤੋਂ ਬਾਅਦ ਇਹਨਾਂ ਵੈਂਟੀਲੇਟਰ ਤੇ ਰੱਖੀ।
ਤੇ ਅੱਜ ਉਹਨੇ ਦੱਸਿਆ ਵੀ ਇਹ ਡੈਥ ਹੋ ਗਈ ਆ।
ਜਿਵੇਂ ਇਹਨਾਂ ਨੇ ਦੱਸਿਆ ਕਿ ਡਾਕਟਰ ਦੀ ਗਲਤੀ ਹੈ, ਡਾਕਟਰ ਨਾਲ ਗੱਲਬਾਤ ਹੋਈ ਹੈ ਕਿ ਦੂਸਰੇ ਧਿਰ ਨਾਲ ਕੀ ਸਾਰਾ ਮਸਲਾ
ਡਾਕਟਰ ਨਾਲ ਮੇਰੀ ਹਜੇ ਕੋਈ ਗੱਲਬਾਤ ਨਹੀਂ ਹੋਈ, ਪਰਿਵਾਰ ਨਾਲ ਗੱਲਬਾਤ ਹੋਈ ਆ, ਸਾਡੀ ਪਰਿਵਾਰ ਨਾਲ ਹਮਦਰਦੀ ਆ। ਅਸੀਂ ਇਹਨਾਂ ਦੇ ਮੁਤਾਬਕ ਇਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਆ, ਅਸੀਂ ਲੜਕੀ ਦਾ ਪੋਸਟਮਾਰਟਮ ਕਰਾ ਕੇ ਸਿਵਲ ਹਸਪੀਟਲ ਤੋਂ ਡਾਕਟਰਾਂ ਦੀ ਜੋ ਰਿਪੋਰਟ ਹੋਏਗੀ ਉਹਦੇ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ।
ਕੰਪਲੇਂਟ ਹੁਣ ਬਾਈ ਨੇਮ ਲਿਖੀ ਹੈ ਹਸਪਤਾਲ ਦੇ ਖਿਲਾਫ, ਡਾਕਟਰ ਦੇ ਖਿਲਾਫ ਜਾਂ ਕਿਵੇਂ?
ਮੈਂ ਕਿਹਾ ਜੀ ਜੋ ਪੋਸਟਮਾਰਟਮ ਦੀ ਰਿਪੋਰਟ ਸਾਡੇ ਕੋਲ ਆਏਗੀ ਉਹਦੇ ਮੁਤਾਬਕ ਜੋ ਡਾਕਟਰ ਸਾਹਿਬ ਲਿਖਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ।
ਇਹ ਉੱਦਾਂ ਇਹਨਾਂ ਨੇ ਬਾਈ ਨੇਮ ਦਿੱਤੀ ਹੈ ਕੰਪਲੇਂਟ?
ਹਾਂਜੀ ਹਾਂਜੀ।
ਇਹ ਹਸਪਤਾਲ ਦੇ ਨਾਮ ਦਿੱਤੀ ਹੈ ਕੰਪਲੇਂਟ ਜਾਂ ਡਾਕਟਰ ਦੇ?
ਲਿਖਿਆ ਜੀ।
ਹਸਪਤਾਲ ਦੇ ਖਿਲਾਫ ਦਿੱਤੀ ਕੰਪਲੇਂਟ।
ਕਿਸ ਨਾਮ ਦਾ ਹਸਪੀਟਲ ਹੈ ਜੀ?
ਅਰਮਾਨ ਹਸਪੀਟਲ।
ਕਿਹੜੀ ਜਗ੍ਹਾ ਸਰ?
ਨੇੜੇ ਫੁੱਟਬਾਲ ਚੌਂਕ।
ਹਾਂਜੀ,
ਨੇੜੇ ਫੁੱਟਬਾਲ ਚੌਂਕ, ਜਲੰਧਰ।
ਠੀਕ ਹੈ ਜੀ। ਸੋ ਬਿਲਕੁਲ
ਦਾ ਪਰਿਵਾਰ ਬਾਹਰ ਹੈਗਾ ਹੈ, ਉਹ ਤੁਹਾਡੇ ਉੱਤੇ ਐਲੀਗੇਸ਼ਨ ਲਗਾ ਰਿਹਾ।
ਪੇਸ਼ੈਂਟ ਦੀ ਡਿਸਕ ਪ੍ਰੋਬਲਮ ਨਾਲ ਆਪਰੇਟ ਕੀਤਾ ਗਿਆ ਜੀ। ਪੇਸ਼ੈਂਟ ਦਾ ਆਪਰੇਸ਼ਨ ਬਿਲਕੁਲ ਠੀਕ ਹੋਇਆ ਤੇ ਆਪਰੇਸ਼ਨ ਤੋਂ ਬਾਅਦ ਪੇਸ਼ੈਂਟ ਦਾ ਥੋੜਾ ਬੀਪੀ ਫਾਲ ਕੀਤਾ ਤੇ ਫਿਰ ਅਸੀਂ ਇਹਨਾਂ ਦਾ ਅਲਟਰਾਸਾਊਂਡ ਕਰਾ ਕੇ ਦੇਖਿਆ, ਜਿਹਦੇ ਵਿੱਚ ਕੀ ਦਿਖ ਰਿਹਾ ਸੀਗਾ ਕਿ ਇਹਨਾਂ ਦੇ ਮਤਲਬ ਬਲੱਡ ਹੈ ਐਬਡੋਮਨ 'ਚ, ਜਿਹਦੇ ਕਰਕੇ ਇਹਨਾਂ ਦੇ ਐਬਡੋਮਨ 'ਚ ਵੀ ਅਸੀਂ ਐਕਸਪਲੋਰ ਕਰਕੇ ਉਹਨੂੰ ਰਿਪੇਅਰ ਕੀਤਾ ਤੇ ਸਾਰਾ ਕੁਝ ਠੀਕ ਰਿਹਾ। ਪਰ ਸਮਾਂ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਨਹੀਂ ਪਿਕ ਕਰ ਰਿਹਾ ਤੇ ਉਸ ਤੋਂ ਬਾਅਦ ਅਸੀਂ ਵੈਂਟੀਲੇਟਰ 'ਤੇ ਵੀ ਰੱਖਿਆ। ਓਵਰਨਾਈਟ ਪੇਸ਼ੈਂਟ ਵੈਂਟੀਲੇਟਰ 'ਤੇ ਰਹੇ ਨੇ ਔਰ ਬਟ ਬਲੱਡ ਪ੍ਰੈਸ਼ਰ ਠੀਕ ਰਿਹਾ ਔਰ ਥੋੜ੍ਹਾ ਜਿਹਾ ਘੱਟ ਰਿਹਾ ਸੀ। ਆਪਣੇ ਵੱਲੋਂ ਅਸੀਂ ਪੂਰੀ ਟਰਾਈ ਕਰ ਰਹੇ ਸੀ ਕੋਈ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਨਹੀਂ ਸੀ ਆ ਰਿਹਾ। ਰਿਪੇਅਰ ਹੋ ਗਿਆ ਸੀ ਸਾਰਾ ਸਾਰਾ ਕੁਝ ਠੀਕ ਰਿਹਾ, ਬਟ ਪੇਸ਼ੈਂਟ the blood pressure ਨਹੀਂ ਆ ਰਿਹਾ। ਮਾਰਨਿੰਗ ਇਸ ਤਰ੍ਹਾਂ ਹੀ ਉਹਨਾਂ ਦੇ ਫੈਮਿਲੀ ਦੇ ਤਿੰਨ ਚਾਰ ਡਾਕਟਰ ਵੀ ਆ ਕੇ ਦੇਖੇ ਗਏ ਨੇ। ਪੇਸ਼ੈਂਟ ਅੱਜ ਮਾਰਨਿੰਗ ਤੱਕ ਲਾਈਵ ਸੀਗਾ, ਹਾਰਟ ਬੀਟ ਵੀ ਚੱਲ ਰਹੀ ਸੀ, ਪੇਸ਼ੈਂਟ ਦਾ ਸਾਹ ਵੀ ਆ ਰਿਹਾ ਸੀਗਾ। ਪੇਸ਼ੈਂਟ ਅਗਰ ਡੈਡ ਹੁੰਦਾ ਤੇ ਪੇਸ਼ੈਂਟ ਦਾ ਹਾਰਟ ਬੀਟ ਨਹੀਂ ਚੱਲੇਗਾ ਔਰ ਸਾਹ ਵੀ ਨਹੀਂ ਆਏਗਾ।
ਦੂੰਗੇ।
ਪੇਸ਼ੈਂਟ ਦਾ ਆਪਰੇਸ਼ਨ ਬਿਲਕੁਲ ਠੀਕ ਹੋਇਆ, ਪਰ ਸਮਾਂ ਕਈ ਵਾਰੀ ਨਾ ਨਸ ਚਿਪਕੀ ਹੁੰਦੀ ਹੈ ਅੱਗੇ ਵੱਲ, ਜਿਹੜਾ ਕਿ ਪਹਿਲਾਂ ਤੋਂ ਕੋਈ ਵੀ ਡਾਕਟਰ ਨਹੀਂ ਦੱਸ ਸਕਦਾ ਹੁੰਦਾ। ਆਪਰੇਸ਼ਨ ਵੇਲੇ ਕੋਈ ਪ੍ਰੋਬਲਮ ਨਹੀਂ ਆਈ, ਬਟ ਜਿਹੜੀ ਨਸ ਚਿਪਕਣ ਕਰਕੇ ਨਸ ਦੀ ਪ੍ਰੋਬਲਮ ਆਈ ਇਹਨਾਂ ਨੂੰ। ਪਹਿਲਾਂ ਤੋਂ ਦੇਖਣ ਦਾ ਜਾਂ ਚੈੱਕ ਕਰਨ ਦਾ ਕਿਸੇ ਵੀ ਡਾਕਟਰ ਕੋਲ ਕੋਈ ਟੈਕਨੀਕ ਨਹੀਂ ਹੁੰਦੀ।
ਖੂਨ ਕਿਉਂ ਇੰਨਾ ਜ਼ਿਆਦਾ ਨਿਕਲ ਰਿਹਾ ਸੀਗਾ?
ਮੈਂ ਕਹਿ ਰਿਹਾ ਵੈਸਲ ਦੀ ਇੰਜਰੀ ਇਹਨਾਂ ਨੂੰ ਇੰਟੀਰੀਅਰਲੀ ਹੋਈ ਹੈ, ਜਿਹੜਾ ਕਿ ਪਿੱਛੋਂ ਦੇਖਣ ਦਾ ਕੋਈ ਟੈਕਨੀਕ ਨਹੀਂ ਹੁੰਦੀ ਕਿਸੇ ਨੂੰ।
ਸਰ, ਉਹਨਾਂ ਦਾ ਕਹਿਣਾ ਸੀਗਾ ਕਿ ਆਪਰੇਟ ਦੇ ਦੌਰਾਨ ਪੇਟ ਦੀ ਕੋਈ ਨਸ ਕੱਟੀ ਗਈ।
ਮੈਂ ਕਹਿ ਰਿਹਾ ਸਰ, ਪਿੱਛੋਂ ਦਾ ਕੋਈ ਅੰਦਰ ਕੋਈ ਬਲੀਡਿੰਗ ਨਹੀਂ ਸੀ ਹੋ ਰਹੀ, ਸਾਰਾ ਕੁਝ ਠੀਕ ਠਾਕ ਰਿਹਾ। ਬਟ ਜਦੋਂ ਅਸੀਂ ਉਹਨਾਂ ਪੇਸ਼ੈਂਟ ਨੂੰ ਸਿੱਧਾ ਕੀਤਾ, ਉਹਦਾ ਬੀਪੀ ਫਾਲ ਹੋ ਰਿਹਾ ਸੀਗਾ, ਜਿਹੜਾ ਕਿ ਅਸੀਂ ਫਿਰ ਅਲਟਰਾਸਾਊਂਡ ਕਰਕੇ ਦੇਖਿਆ ਔਰ ਉਹਨਾਂ ਦੇ ਦੇਖਿਆ ਗਿਆ ਕਿ ਮਤਲਬ ਐਬਡੋਮਨ 'ਚ ਬਲੱਡ ਸੀਗਾ, ਜਿਹੜਾ ਕਿ ਅਸੀਂ ਨਸ ਨੂੰ ਰਿਪੇਅਰ ਕਰ ਦਿੱਤਾ। ਡਾਕਟਰ ਦਲਬੀਰ ਹੈਗੇ ਨੇ ਸਾਡੇ ਕਾਰਡੀਅਕ ਸਰਜਨ, ਉਹਨਾਂ ਨੇ ਰਿਪੇਅਰ ਕੀਤਾ।
ਫਿਰ ਇੱਕ ਪਾਸੇ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪੇਟ ਨੂੰ ਚੀਰਿਆ ਗਿਆ ਹੈ। ਡਾਕਟਰ ਨੇ ਕਿਹਾ ਸੀਗਾ ਕਿ ਪੇਟ ਨੂੰ ਚੀਰ ਕੇ ਇਸ ਨੂੰ ਨਸ ਨੂੰ ਨਾਲ ਜੋੜ ਦਿੱਤਾ ਜਾਏਗਾ, ਉਸ ਤੋਂ ਬਾਅਦ ਫਿਰ ਡੈਥ ਹੋ ਜਾਂਦੀ ਪੇਸ਼ੈਂਟ ਦੀ।
ਅਸੀਂ ਇਹ ਕਿਹਾ ਸੀਗਾ ਪੇਸ਼ੈਂਟ ਦੀ ਵੈਸਕੂਲਰ ਇੰਜਰੀ ਲੱਗ ਰਹੀ ਹੈ, ਜਿਹਦੇ ਵਾਸਤੇ ਐਬਡੋਮਨ ਖੋਲ੍ਹਣ ਦੀ ਲੋੜ ਹੈ, ਪਰ ਕਰਕੇ ਵੀ ਇੱਕ ਕੋਸ਼ਿਸ਼ ਹੈ। ਇੱਦਾਂ ਦੇ ਪੇਸ਼ੈਂਟਸ ਵਿੱਚ ਸੀਰੀਅਸਨੈਸ ਹੁੰਦੀ ਹੀ ਹੁੰਦੀ ਹੈ। ਪਰ ਆਪਣੇ ਵੱਲੋਂ ਜੋ ਵੀ ਪੇਸ਼ੈਂਟ ਦੇ ਬੈਸਟ ਵਾਸਤੇ ਅਸੀਂ ਸਾਰਾ ਕੁਝ ਕੀਤਾ ਔਰ ਵੈਸਲ ਦੀ ਰਿਪੇਅਰ ਵੀ ਡਾਕਟਰ ਦਲਬੀਰ ਨੇ ਕੀਤੀ ਹੈ, ਬਟ ਸਮਹਾਉ the blood pressure ਉਹਨਾਂ ਦਾ ਪਿਕ ਨਹੀਂ ਕੀਤਾ ਉਸ ਤੋਂ ਬਾਅਦ।
ਸਰ, ਪਰਿਵਾਰਿਕ ਦਾ ਕਹਿਣਾ ਹੈ ਕਿ ਪੇਸ਼ੈਂਟ ਆਪ ਖੁਦ ਡਰਾਈਵ ਕਰਕੇ ਆਇਆ ਸੀਗਾ ਇੱਥੇ ਕਹਿੰਦੇ ਵੀ।
ਪੇਸ਼ੈਂਟ ਦਾ ਆਪਰੇਸ਼ਨ ਵੀ ਬਿਲਕੁਲ ਠੀਕ ਹੋਇਆ, ਕੋਈ ਇਦਾਂ ਦੀ ਗੱਲ ਨਹੀਂ ਹੋਈ।
ਫਿਰ ਇਹ ਅਣਗਹਿਲੀ ਕਿਸ ਜਗ੍ਹਾ ਦੇ ਉੱਪਰ ਹੋਈ ਜਿਸ ਕਾਰਨ ਇਦਾਂ ਮੌਤ ਹੋਈ?
ਅਣਗਹਿਲੀ ਨਹੀਂ ਕਹਿ ਸਕਦੇ। ਕੁਝ ਹਜ਼ਾਰ ਚ ਇੱਕ ਪੇਸ਼ੈਂਟ ਹੁੰਦਾ ਜਿਨ੍ਹਾਂ ਦੀ ਮਤਲਬ ਨਸ ਚਿਪਕੀ ਹੁੰਦੀ ਹੈ, ਜਿਹਦੇ ਕਰਕੇ ਵਾਸਕੂਲਰ ਇੰਜਰੀ ਇਹਨਾਂ ਨੂੰ ਹੋਈ।
ਮਤਲਬ ਗਲਤੀ ਹੋਈ ਹੈ ਇੱਕ ਜਗ੍ਹਾ ਦੇ ਉੱਪਰ ਜਾ ਕੇ ਕਿੱਥੇ?
ਸਕਦੇ ਨਾ, ਇਹ ਮਤਲਬ ਨਸ ਦੇ ਚਿਪਕਣ ਕਰਕੇ ਨਸ ਦਾ ਟੀਅਰ ਕਈ ਵਾਰੀ ਹੋ ਸਕਦਾ।
ਨਹੀਂ, ਮੈਂ ਪਤਾ ਨਹੀਂ ਲੱਗਾ।
ਆਇਆ ਸੀਗਾ ਚੈੱਕਅਪ ਵਗੈਰਾ, ਉਹਦਾ ਟ੍ਰੀਟਮੈਂਟ ਚੱਲ ਰਿਹਾ ਸੀਗਾ ਇੱਥੇ ਹਸਪਤਾਲ ਵਿੱਚ?
ਉਹਨਾਂ ਨੂੰ ਪਤਾ ਨਹੀਂ ਸੀਗਾ ਸਰ ਕਿ ਨਸ ਚਿਪਕੀ ਹੋਈ ਹੈ ਜਿਸ ਕਾਰਨ ਨਸ ਕੱਟ ਹੋ ਗਈ ਜਦੋਂ ਆਪਰੇਸ਼ਨ ਹੋ ਰਿਹਾ ਸੀਗਾ?
ਇਹ ਪਹਿਲਾਂ ਤੋਂ ਕੋਈ ਵੀ ਡਾਕਟਰ ਨਹੀਂ ਦੇਖ ਸਕਦਾ ਹੁੰਦਾ, ਇਹ ਤਾਂ ਪਿੱਛੋਂ ਦਾ।
ਉਹ ਤੇ ਦੇਖੋ, ਮਿਸ ਹੈਪਨਿੰਗ ਤੇ ਕਿਸੇ ਨਾਲ ਵੀ ਹੋ ਸਕਦੀ ਹੈ। ਇਹ ਤੇ ਮਤਲਬ ਹੁਣ ਕਹਿ ਲਓ ਕਿ ਬਿਨਾਂ ਮਤਲਬ ਹੀ ਕਹੀ ਜਾ ਰਿਹਾ ਕਿ ਵੀ ਇਦਾਂ। ਦੇਖੋ, ਸਾਡੀ ਤਾਂ ਕੋਈ ਇਦਾਂ ਦੀ ਇਹਨਾਂ ਦੀ ਪਰਸਨਲ ਰੰਜਿਸ਼ ਨਹੀਂ ਹੈਗੀ।
ਨਹੀਂ, ਜਿੱਦਾਂ ਉਹਨਾਂ ਦਾ ਕਹਿਣਾ ਕਿ ਅੱਧੇ ਘੰਟੇ ਆਪਰੇਟ ਸੀਗਾ, ਲੇਕਿਨ 5 ਘੰਟੇ ਤੱਕ ਆਪਰੇਟ ਹੋਣ ਲੱਗੇ ਔਰ ਸਾਨੂੰ ਦੱਸਿਆ ਵੀ ਨਹੀਂ ਗਿਆ।
ਆਪਰੇਟ ਦਾ ਉਹੀ ਟਾਈਮ ਸੀਗਾ, ਆਪਰੇਟ ਸਾਰਾ ਕੁਝ ਜੋ ਡਿਸਕ ਉਹਨਾਂ ਦੀ ਸੀਗੀ, ਸਾਰਾ ਕੁਝ ਬਿਲਕੁਲ ਠੀਕ ਹੋਇਆ।
ਫਿਰ ਇੰਨਾ ਟਾਈਮ ਕਿਵੇਂ ਲੱਗ ਗਿਆ?
ਤੁਹਾਡੇ ਸਾਹਮਣੇ ਜਿੱਦਾਂ ਉਹ ਕਹਿ ਰਹੇ ਨਾ ਅੱਧੇ ਘੰਟੇ ਆਪਰੇਟ ਸੀਗਾ ਔਰ 5 ਘੰਟੇ ਸਾਨੂੰ ਉੱਥੇ।
ਜਦੋਂ ਪੇਸ਼ੈਂਟ ਨੂੰ ਕੋਈ ਦਿੱਕਤ ਆਈ, ਠੀਕ ਹੈ, ਉਸ ਤੋਂ ਬਾਅਦ ਪੇਸ਼ੈਂਟ ਦੇ ਫਾਦਰ ਨੂੰ ਬੁਲਾਇਆ ਗਿਆ, ਉਹਨਾਂ ਨੂੰ ਦੱਸਿਆ ਗਿਆ ਕਿ ਪੇਸ਼ੈਂਟ ਦਾ ਬੀਪੀ ਡਾਊਨ ਜਾ ਰਿਹਾ ਹੈ, ਉਹਨੂੰ ਇਹ ਇੰਡੀਕੇਸ਼ਨ ਲੱਗ ਰਹੀ ਹੈ। ਆਪਾਂ ਉਹਨਾਂ ਦੀ ਸਕੈਨ ਕਰਕੇ ਦੇਖੀਏ ਪੇਟ ਦੀ, ਉਹਦੇ 'ਚ ਲੀਕੇਜ ਸੀਗੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਮੀਡੀਏਟਲੀ ਸਰਜਨ ਨੂੰ ਬੁਲਾ ਕੇ
ਇਹ ਲੀਕੇਜ ਕਿਵੇਂ ਹੋਈ ਹੈ ਤੁਸੀਂ?
ਨਹੀਂ, ਇਹ ਲੀਕੇਜ ਹੋ ਸਕਦੀ ਹੈ, ਕਿਸੇ ਵੀ ਤਰੀਕੇ ਨਾਲ ਹੋ ਸਕਦੀ ਹੈ। ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਉਹਨਾਂ ਦਾ ਕਹਿਣਾ ਕਿ ਪੇਸ਼ੈਂਟ ਖੁਦ ਗੱਡੀ ਚਲਾ ਕੇ ਲੈ ਕੇ ਆਇਆ, ਖੁਦ
ਸਰ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਬਹੁਤ ਪੜ੍ਹੇ ਲਿਖੇ ਲੋਕ ਹੋ ਸਾਰੇ, ਤੁਸੀਂ ਭਾਂਤ ਭਾਂਤ ਦੇ ਲੋਕਾਂ ਨੂੰ ਮਿਲਦੇ ਹੋ, ਠੀਕ ਹੈ। ਇਹ ਜ਼ਰੂਰੀ ਨਹੀਂ ਹੈਗਾ ਕਿ ਪੇਸ਼ੈਂਟ ਆਪ ਗੱਡੀ ਚਲਾ ਕੇ ਆਇਆ, ਠੀਕ ਹੈ। ਜਾਂਦਿਆਂ ਆਪਾਂ ਗੱਡੀ ਦੇ ਵਿੱਚ ਕਿਸੇ ਚੀਜ਼ ਦਾ ਐਕਸੀਡੈਂਟ ਹੋ ਜਾਂਦਾ, ਬੰਦਾ ਉਹ ਵੀ ਤੇ ਠੀਕ ਹੀ ਹੁੰਦਾ, ਉਹ ਵੀ ਤਾਂ ਨਾਰਮਲ ਗੱਡੀ ਚਲਾ
ਡਾਕਟਰ ਸਾਹਿਬ, ਸਮਝ ਨਹੀਂ ਆ ਰਹੀ ਹੈ, ਥੋੜਾ ਜਿਹਾ ਕਲੀਅਰ ਕਰਿਓ। 5 ਮਿੰਟ ਤੋਂ 10 ਮਿੰਟ ਦਾ ਤੁਸੀਂ ਕਹਿ ਰਹੇ ਹੋ ਮਾਈਨਰ ਆਪਰੇਸ਼ਨ ਹੈ, then ਉਸ ਤੋਂ ਬਾਅਦ ਤੁਸੀਂ ਅੱਧਾ ਘੰਟਾ ਹੋਵੇਗਾ, then ਉਸ ਤੋਂ ਬਾਅਦ 5-6 ਘੰਟੇ ਕਿਵੇਂ ਲੱਗੇ, ਥੋੜਾ ਕਲੀਅਰ ਕਰ ਸਕਦੇ ਹੋ?
ਪੇਸ਼ੈਂਟ ਨੂੰ ਜਦੋਂ ਉਹਦੀ ਓਟੀ ਦੇ ਵਿੱਚ ਲੈਣਾ, ਉਸ ਤੋਂ ਬਾਅਦ ਅਸੀਂ ਡਿਸਾਈਡ ਕਰਨਾ ਕਿ ਪੇਸ਼ੈਂਟ ਨੂੰ ਜਦ ਤੱਕ ਪੇਸ਼ੈਂਟ ਨਾਰਮਲ ਕੰਡੀਸ਼ਨ, ਸਰਜਰੀ ਦੀ ਕੰਡੀਸ਼ਨ ਵਿੱਚ ਨਹੀਂ ਆਂਦਾ, ਤਦ ਤੱਕ ਆਪਾਂ ਪੇਸ਼ੈਂਟ ਨੂੰ ਨਹੀਂ ਛੇੜਦੇ।
ਜਿਹੜਾ ਸਰਜਰੀ ਕਰ
ਡਿਊ ਟੂ ਰੀਜ਼ਨ, ਮੈਂ ਬੋਲਾਂ, ਡਿਊ ਟੂ ਰੀਜ਼ਨ ਕਿ ਪੇਸ਼ੈਂਟ ਅਟੈਂਡੈਂਟ ਨੇ ਦੇਖ ਲਿਆ ਕਿ ਪੇਸ਼ੈਂਟ ਅੰਦਰ ਚਲਾ ਗਿਆ, ਸਰਜਰੀ ਹੋਣ ਚਲੇ ਗਿਆ। ਪੇਸ਼ੈਂਟ ਜਦ ਤੱਕ ਅੰਦਰ ਪ੍ਰੋਪਰ ਸਰਜਰੀ ਵਾਸਤੇ ਤਿਆਰ ਨਹੀਂ ਹੈਗਾ, ਤਦ ਤੱਕ ਅਸੀਂ ਪੇਸ਼ੈਂਟ ਨੂੰ ਨਹੀਂ ਛੇੜਦੇ ਹੈਗੇ।
ਸਰ, ਜਦੋਂ ਆਪਰੇਸ਼ਨ ਹੋ ਰਿਹਾ ਸੀਗਾ ਜਾਂ ਸ਼ੁਰੂਆਤ ਕੀਤੀ ਸੀ, ਉਹਦਾ ਬੀਪੀ, ਸ਼ੂਗਰ ਔਰ ਨਾਰਮਲ ਸੀਗਾ, ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਉਹਨਾਂ ਦੇ ਪੇਟ ਦੇ ਉੱਪਰ ਕੁਝ ਬਲੀਡਿੰਗ ਸ਼ੁਰੂ ਹੋ ਗਈ ਸੀ।
ਸਭ ਕੁਝ ਨਾਰਮਲ ਸੀਗਾ। ਪੇਟ ਦੇ ਅੰਦਰ ਇੰਟਰਨਲ ਬਲੀਡਿੰਗ ਸ਼ੁਰੂ ਹੋਈ।
ਇੰਟਰਨਲ
ਬਲੀਡਿੰਗ ਕਿਵੇਂ ਸ਼ੁਰੂ ਹੋਈ ਸੀ?
ਆਪਰੇਸ਼ਨ ਹੋਇਆ?
ਆਪਰੇਸ਼ਨ ਤੋਂ ਬਾਅਦ ਹੋਈ ਹੈ।
ਆਪਰੇਸ਼ਨ ਤੋਂ ਬਾਅਦ।
ਮਤਲਬ ਨਾੜ ਕੱਟ ਹੋਈ ਹੈ?
ਨਹੀਂ ਜੀ ਨਹੀਂ, ਕਈ ਵਾਰੀ ਹੁੰਦਾ ਹੈ
ਫਿਰ ਕਿਵੇਂ ਹੋ ਗਿਆ? ਬਟ ਡਾਕਟਰ ਸਾਹਿਬ ਤਾਂ ਇਹੀ ਕਹਿ ਰਹੇ ਨੇ।
ਜਿਹੜੀ ਆਪਾਂ ਡਿਸਕ ਦੇਖਨੇ ਆ, ਡਿਸਕ ਦੇ ਨਾਲ ਅੰਦਰ ਵਾਲੇ ਪਾਸੇ ਕੋਈ ਨਾੜ ਚਿਪਕੀ ਹੋਏ ਤੇ ਜਦੋਂ ਅਸੀਂ ਉਹਨੂੰ ਆਪਰੇਟ ਕਰਨਾ ਹੈ ਤੇ ਉਹਦੇ ਨਾਲ ਸਾਨੂੰ ਉਹਦੇ ਬਾਰੇ ਚਾਨਣ ਨਹੀਂ ਹੁੰਦਾ ਪ੍ਰੋਪਰ, ਸਾਨੂੰ ਡਿਟੇਲ ਕਲੀਅਰ ਨਹੀਂ ਹੁੰਦੀ, ਕਿਉਂਕਿ ਕਿਸੇ ਵੀ ਸਕੈਨ ਦੇ ਵਿੱਚ ਜਾਂ ਕਿਸੇ ਵੀ ਚੀਜ਼ ਦੇ ਵਿੱਚ ਅੰਦਰ ਵਾਲਾ ਪਾਸਾ ਦਿਖਦਾ ਨਹੀਂ ਹੁੰਦਾ, ਠੀਕ ਹੈ। ਅਸੀਂ ਡਿਸਕ ਨੂੰ ਆਪਰੇਟ ਕੀਤਾ, ਅਸੀਂ ਉਹ ਠੀਕ ਕਰਤੀ, ਉਹਨੂੰ ਅਸੀਂ ਕਲੋਜ਼ ਕਰਤਾ। ਜਦੋਂ ਡਿਸਕ ਤੋਂ ਬਾਅਦ ਪੇਸ਼ੈਂਟ ਦਾ ਬੀਪੀ ਉੱਪਰ ਨਹੀਂ ਆ ਰਿਹਾ ਸੀਗਾ, ਸਾਨੂੰ ਉਦੋਂ ਡਾਊਟ ਹੋਇਆ, ਕਿਉਂਕਿ ਪੇਸ਼ੈਂਟ ਦਾ ਜਦੋਂ ਆਪਰੇਟ ਕਰਨੇ ਆ, ਆਪਾਂ ਇੱਕਦਮ ਪੇਸ਼ੈਂਟ ਨੂੰ ਬਾਹਰ ਨਹੀਂ ਕੱਢਣਾ ਹੁੰਦਾ ਓਟੀ ਵਿੱਚ, ਉਹਦੇ ਵਾਸਤੇ ਵੇਟ ਕਰਨਾ ਹੁੰਦਾ ਹੈ, ਅੱਧਾ ਘੰਟਾ, ਘੰਟਾ। ਉਹ ਪੇਸ਼ੈਂਟ ਦੇ ਵਾਸਤੇ ਹੁੰਦਾ ਹੈ ਕਿ ਪੇਸ਼ੈਂਟ ਨੂੰ ਸਮ ਹੋ ਕੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਤੇ ਆਪਾਂ ਉਸੇ ਵੇਲੇ ਉਹਨੂੰ ਹੈਂਡਲ ਕਰ ਸਕੀਏ। ਇੱਕਦਮ ਅਸੀਂ ਪੇਸ਼ੈਂਟ ਨੂੰ ਓਟੀ 'ਚ ਆਊਟ ਨਹੀਂ ਕਰਨਾ ਹੁੰਦਾ।